ਕਿ ਤੁਸੀਂ ਇੱਕ ਵਧੀਆ ਕਲਾਕਾਰਾਂ ਦੀ ਤਕੜੀ ਐਸੋਸੀਏਸ਼ਨ ਹੈ ਅਤੇ ਤੁਹਾਡੇ ਕਾਰਜ ਵਧੀਆ ਚੱਲਦੇ ਰਹਿੰਦੇ ਨੇ, ਅਤੇ ਕੋਈ ਸਰਕਾਰ ਨਾਲ, ਜਿਵੇਂ ਹੁਣ ਤੁਸੀਂ ਇੰਨਾ ਚਿਰ ਉੱਥੇ ਇੱਕ ਲੰਡਨ ਫਿਲਮਾ ਕੇ, ਕੋਈ ਨੀਤੀ ਇਹੋ ਜਿਹੀ ਚੱਲ ਰਹੀ ਹੈ ਕਿ ਉਹ ਇੱਥੋਂ ਦੀ ਸਬਸਿਡੀਆਂ ਇੱਦਾਂ ਦੀ ਪ੍ਰੋਵਾਈਡ ਕਰੇ ਕਿ ਜਿਹੜਾ ਤੁਸੀਂ ਇੱਥੋਂ ਹੀ ਉਸ ਨੂੰ ਕਰ ਸਕੋ?
ਸਰ ਬਿਲਕੁਲ ਜੀ, ਇਹ ਗੱਲ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਰਿਆਂ ਨਾਲ ਅਸੀਂ ਕੀਤੀ। ਪਹਿਲਾਂ ਕੈਪਟਨ ਸਾਹਿਬ ਦੀ ਸਰਕਾਰ ਸੀ, ਉਹਨਾਂ ਨਾਲ ਵੀ ਕੀਤੀ, ਤੇ ਉਸ ਤੋਂ ਪਹਿਲਾਂ ਉਸ ਤੋਂ ਪਹਿਲੀ ਸਰਕਾਰ ਨਾਲ ਵੀ ਕੀਤੀ, ਤੇ ਹੁਣ ਵਾਲੀ ਸਰਕਾਰ ਨਾਲ ਵੀ ਕੀਤੀ। ਅਸਲ 'ਚ ਆਪਾਂ ਪੰਜਾਬੀ ਲੋਕ ਹਾਂ ਸਾਰੇ, ਜਦੋਂ ਪੰਜਾਬੀ ਸਿਨੇਮੇ ਦੀ ਗੱਲ ਆਉਂਦੀ ਹੈ ਨਾ ਜੀ, ਇੱਕ ਵਾਰ ਸਾਡੇ ਕੋਲ ਇੱਕੋ ਉਦਾਹਰਨ ਹੈ। ਉਹ ਕਹਿੰਦੇ ਨੇ ਕਿ ਇੱਕ ਵਾਰ ਕਹਿੰਦੇ ਜੀ ਸ਼ੁਰੂ ਹੋ ਗਈ ਸੀ ਜੀ ਪੰਜਾਬ ਸਬਸਿਡੀ, ਤਾਂ ਦੋ ਚਾਰ ਬੰਦੇ ਐਸੇ ਸਬਸਿਡੀ ਲੈ ਗਏ ਜਿਨ੍ਹਾਂ ਦੀਆਂ ਫਿਲਮਾਂ ਵੀ ਠੀਕ ਠਾਕ ਹੀ ਕੰਮ ਸੀ, ਜਾਂ ਦੋ ਚਾਰ ਬੰਦੇ ਐਸੇ ਵੀ ਸਬਸਿਡੀ ਲੈ ਗਏ ਜਿਨ੍ਹਾਂ ਨੇ ਫਿਲਮਾਂ ਕਦੇ ਬਣਾਉਣੀਆਂ ਨਹੀਂ ਸੀ ਨਾ ਬਣਾਈਆਂ ਕਦੇ। ਸੋ ਇਸ ਗੱਲ ਕਰਕੇ ਉਸ ਤੋਂ ਬਾਅਦ ਉਹਨਾਂ ਕੋਲੇ ਹੁਣ ਸਰਕਾਰਾਂ ਕੋਲ ਇੱਕੋ ਜਵਾਬ ਹੁੰਦਾ ਕਿ ਹਾਂਜੀ ਸਬਸਿਡੀ ਇੱਕ ਵਾਰ ਸ਼ੁਰੂ ਹੋਈ ਸੀ ਜੀ, ਉਹ ਕਾਰਗਰ ਸਾਬਤ ਨਹੀਂ ਹੋ ਸਕੀ, ਆਪਾਂ ਕੋਈ ਹੋਰ ਤਰੀਕਾ ਲੱਭਦੇ ਹਾਂ। ਸੋ ਕੋਸ਼ਿਸ਼ 'ਚ ਲੱਗੇ ਹੋਏ ਹਾਂ ਜੀ ਕਿ ਕਿਉਂਕਿ ਸਿਨੇਮਾ ਇੱਕ ਐਸੀ ਚੀਜ਼ ਹੈ, ਅੱਜ ਸਾਡੇ ਕੋਲੇ ਜੇ ਆਪਾਂ ਆਪਣੀ ਬੋਲੀ ਦੀ ਗੱਲ ਕਰਦੇ ਹਾਂ, ਆਪਣੇ ਕਲਚਰ ਦੀ ਗੱਲ ਕਰਦੇ ਹਾਂ, ਤਾਂ ਸਾਡੇ ਕੋਲ ਇੱਕੋ ਇੱਕ ਸਾਧਨ ਬਚਿਆ ਜਿਹੜਾ ਤੁਹਾਡੀ ਬੋਲੀ ਦਾ ਪ੍ਰਚਾਰ ਕਰਦਾ ਹੈ, ਤੁਹਾਡੇ ਕਲਚਰ ਦਾ ਪ੍ਰਚਾਰ ਕਰਦਾ ਹੈ। ਜਿਹੜੇ ਬੱਚੇ ਸਾਡੇ ਬਾਹਰਲੇ ਮੁਲਕਾਂ ਵਿੱਚ ਮਾਈਗ੍ਰੇਟ ਹੋ ਕੇ ਚਲੇ ਗਏ ਇਸ ਧਰਤੀ ਤੋਂ, ਤੇ ਉੱਥੇ ਉਹਨਾਂ ਦੇ ਵਿਆਹ ਸ਼ਾਦੀਆਂ ਹੋ ਗਏ, ਤੇ ਉੱਥੇ ਜਿਹੜੇ ਬੱਚੇ ਪੈਦਾ ਹੋਏ ਉਹਨਾਂ ਨੂੰ ਦੱਸਣ ਦਾ ਇੱਕੋ ਇੱਕ ਸਾਡੇ ਕੋਲ ਜਰੀਆ ਬਚਿਆ, ਉਹ ਸਿਨੇਮਾ ਹੈ। ਅਸੀਂ ਜਦੋਂ ਫੋਰਨ ਕੰਟਰੀ ਜਾਂਦੇ ਹਾਂ, ਬਹੁਤ ਸਾਰੇ ਬਜ਼ੁਰਗ ਸਾਡੇ ਨਾਲ ਹੱਗ ਕਰਕੇ ਜੱਫੀ ਪਾ ਕੇ ਸਾਨੂੰ ਰੋਂਦੇ ਨੇ, ਉਹ ਕਹਿੰਦੇ ਤੁਹਾਡੀਆਂ ਫਿਲਮਾਂ ਕਰਕੇ ਸਾਡੇ ਬੱਚੇ ਪੰਜਾਬੀ ਬੋਲਣ ਲੱਗ ਗਏ, ਤੁਹਾਡੀਆਂ ਫਿਲਮਾਂ ਕਰਕੇ ਬੱਚੇ ਸਾਨੂੰ ਪੁੱਛਦੇ ਨੇ ਆ ਕੇ ਕਿ ਇਸ ਸ਼ਬਦ ਦਾ ਮੀਨਿੰਗ ਕੀ ਹੈ। ਉਹ ਆਪਣੇ ਜਿਹੜੇ ਉੱਥੋਂ ਦੇ ਦਾਦੇ ਬੈਠੇ ਨੇ, ਨਾਨੇ ਬੈਠੇ ਨੇ, ਵੀ ਦਾਦਾ ਜੀ ਨਾਨਾ ਜੀ ਸਾਨੂੰ ਇਸ ਫਿਲਮ ਬਾਰੇ ਦੱਸੋ ਕਿ ਇਸ ਫਿਲਮ ਦਾ ਮੀਨਿੰਗ ਕੀ ਹੈ, ਕਿ ਇਹ ਫਿਲਮ ਦਾ ਨਾਂ ਕਿਉਂ ਰੱਖਿਆ ਗਿਆ ਉਹ। ਸੋ ਇਸ ਕਰਕੇ ਪੰਜਾਬੀ ਬੋਲੀ ਤੇ ਕਲਚਰ ਦੇ ਪ੍ਰਸਾਰ ਦਾ ਇੱਕੋ ਇੱਕ ਸਾਧਨ ਸਾਡੇ ਕੋਲ ਸਿਨੇਮਾ ਹੈ, ਜਿਹੜਾ ਦੂਰ ਦੁਰਾਡੇ ਤੱਕ ਛੇਤੀ ਪਹੁੰਚਾ ਸਕਦਾ ਹੈ। ਤੁਹਾਡਾ ਸਵਾਲ ਬਹੁਤ ਵਾਜਬ ਹੈ ਜੀ। ਅਸੀਂ ਅਕਸਰ ਕੋਸ਼ਿਸ਼ ਵਿੱਚ ਹਜੇ ਵੀ ਲੱਗੇ ਹੋਏ ਹਾਂ, ਇਸ ਗੱਲ ਲਈ ਮੀਟਿੰਗਾਂ ਕਰਦੇ ਹਾਂ, ਪਰ ਤੁਸੀਂ ਤਾਂ ਕਿਉਂਕਿ ਮੀਡੀਆ ਵਾਲੇ ਲੋਕ ਹੋ, ਤੁਹਾਨੂੰ ਪਤਾ ਹੈ ਸਰਕਾਰ ਹੋਰ ਝਮੇਲਿਆਂ 'ਚ ਬਹੁਤ ਫਸੀ ਹੁੰਦੀ ਹੈ, ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਵਾਧੂ ਕੰਮ ਹੈ, ਹਜੇ ਹਜੇ ਇਸ ਕੰਮ ਨੂੰ ਵਾਧੂ ਸਮਝਿਆ ਜਾਂਦਾ। ਪਰ ਮੈਂ ਸਮਝਦਾ ਜਿੱਦਾਂ ਤੁਸੀਂ ਐਂਟਰਟੇਨਮੈਂਟ ਨੂੰ, ਜਿੱਦਾਂ ਤੁਸੀਂ ਇਸ ਕੰਮ ਨੂੰ ਸੀਰੀਅਸਲੀ ਸਾਂਭਿਆ, ਉਦੋਂ ਤੁਹਾਨੂੰ ਪਤਾ ਲੱਗੂਗਾ ਕਿ ਜਿਹੜੇ ਤੁਸੀਂ ਬੋਲੀ ਦੇ ਨਾਂ ਤੇ, ਕਲਚਰ ਦੇ ਨਾਂ ਤੇ ਹੋਰ ਪਾਸੇ ਫੰਡ ਜ਼ਾਇਆ ਕਰ ਰਹੇ ਹੋ, ਇਸ ਮਾਧਿਅਮ ਨੂੰ ਅੱਗੇ ਵਧਾਉਣ ਦੀ ਲੋੜ ਹੈ, ਇਸ ਕਲਚਰ ਨੂੰ ਅੱਗੇ ਵਧਾਉਣ ਦੀ ਲੋੜ ਹੈ। ਇੱਕ ਗੱਲ, ਮੈਨੂੰ ਅੱਜ ਮੌਕਾ ਮਿਲਿਆ ਸਾਡੇ ਕੋਲੇ, ਕਿਉਂਕਿ ਤੁਸੀਂ ਚੰਡੀਗੜ੍ਹ ਦੀ ਜਿਹੜੀ ਪ੍ਰੈਸ ਹੈ, ਅਸੀਂ ਸਾਰੀ ਲਗਭਗ ਇੰਡੀਆ ਦੇ ਵਿੱਚ ਜਾਂ ਦੂਜੇ ਮੁਲਕਾਂ 'ਚ ਸਾਨੂੰ ਜਾਣ ਦਾ ਮੌਕਾ ਮਿਲਦਾ, ਦੂਜੇ ਸ਼ਹਿਰਾਂ 'ਚ ਜਾਣ ਦਾ ਮੌਕਾ ਮਿਲਦਾ। ਤੁਹਾਡਾ ਬਹੁਤ ਧੰਨਵਾਦ ਹੈ, ਕਿਉਂਕਿ ਤੁਸੀਂ ਬਹੁਤ ਸੁਹਿਰਦ ਲੋਕ ਹੋ, ਜਿਹੜੇ ਸੁਹਿਰਦ ਕੁਐਸਚਨ ਪੁੱਛਦੇ ਹੋ ਤੇ ਸੁਹਿਰਦ ਚੀਜ਼ਾਂ ਨੂੰ ਅੱਗੇ ਲੈ ਕੇ ਜਾਂਦੇ ਹੋ, ਜਿਹੜੀ ਚੀਜ਼ਾਂ ਅੱਗੇ ਲੈ ਕੇ ਜਾਣ ਵਾਲੀਆਂ। ਮੈਂ ਇੱਕ ਬੜੇ ਦੁੱਖ ਨਾਲ ਗੱਲ ਇੱਕ ਕਹਿਣਾ ਕਿ ਸਾਡੇ ਦੇ ਵਿੱਚ ਇੱਕ ਇਹੋ ਜਿਹਾ ਚਲਨ ਪੈਦਾ ਹੋ ਗਿਆ, ਅਸੀਂ ਨਾ ਚੀਜ਼ਾਂ ਤੇ ਪ੍ਰਾਊਡ ਕਰਨਾ ਮਿਸ ਕਰ ਗਏ।
ਹਰ ਸਟੇਟ, ਜਿੰਨੀਆਂ ਸਟੇਟਾਂ 'ਚ ਅਸੀਂ ਜਾਂਦੇ ਹਾਂ, ਹਰ ਸਟੇਟ ਇਸ ਗੱਲ ਤੇ ਪ੍ਰਾਊਡ ਫੀਲ ਕਰਦੀ ਹੈ। ਉਹ ਸਟੇਟ ਕਹਿੰਦੀ ਕਿ ਸਾਡੇ ਕੋਲੇ ਸਾਡਾ ਫਲਾਣਾ ਵਿਗਿਆਨੀ ਹੈ, ਉਹ ਸਟੇਟ ਕਹਿੰਦੀ ਸਾਡੇ ਕੋਲੇ ਸਾਡਾ ਡਾਕਟਰ ਹੈ ਜਿਹਤੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ, ਸਾਡੇ ਕੋਲੇ ਸਾਡਾ ਰਾਈਟਰ ਹੈ। ਕੋਈ ਸਟੇਟ ਕਹਿੰਦੀ ਸਾਡੇ ਕੋਲ ਸਾਡਾ ਪੱਤਰਕਾਰ ਆ, ਅਸੀਂ ਤੇ ਪ੍ਰਾਊਡ ਫੀਲ ਕਰਦੇ ਕਿ ਸਾਡੀ ਸਟੇਟ ਦਾ ਹੈ। ਕੋਈ ਕਹਿੰਦੀ ਕਿ ਸਾਡੇ ਕੋਲੇ ਕਲਾਕਾਰ, ਅਸੀਂ ਪ੍ਰਾਊਡ ਫੀਲ ਕਰਦੇ ਹਾਂ। ਕੋਈ ਕਹਿੰਦੀ ਕਿ ਸਾਡੇ ਕੋਲ ਐਕਟਰ ਹੈ, ਜਿਵੇਂ ਸਾਊਥ ਵਾਲਿਆਂ ਨੇ ਰਜਨੀਕਾਂਤ ਦੇ ਬੁੱਤ ਹੀ ਲਾਤੇ, ਉਹ ਕਹਿੰਦੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਡਾ ਐਕਟਰ ਹੈ ਇਹ। ਪਰ ਸਾਡੀ ਸਟੇਟ ਨੂੰ ਪਤਾ ਨਹੀਂ ਕੀ ਹੋਇਆ, ਅਸੀਂ ਕਿਸੇ ਤੇ ਪ੍ਰਾਊਡ ਫੀਲ ਹੀ ਨਹੀਂ ਕਰਦੇ। ਮੈਂ ਕਹਿੰਦਾ ਤੁਹਾਨੂੰ ਫਿਲਮਾਂ ਨਹੀਂ ਚੰਗੀਆਂ ਲੱਗਦੀਆਂ, ਤੁਸੀਂ ਇਹ ਕਹਿ ਦਿਓ ਵੀ ਸਾਡਾ ਲੀਡਰ ਬਹੁਤ ਵਧੀਆ ਹੈ, ਅਸੀਂ ਇਸ ਲੀਡਰ ਤੇ ਪ੍ਰਾਊਡ ਫੀਲ ਕਰਦੇ ਹਾਂ। ਤੁਸੀਂ ਲੀਡਰ ਤੇ ਪ੍ਰਾਊਡ ਫੀਲ ਨਹੀਂ ਕਰਦੇ। ਸਾਡੇ ਕੋਲੇ ਸਾਰੀਆਂ ਪਾਰਟੀਆਂ ਦੀਆਂ ਵੱਖ-ਵੱਖ ਸਰਕਾਰਾਂ ਆਉਂਦੀਆਂ ਨੇ, ਤੁਸੀਂ ਕੋਈ ਸਰਕਾਰ ਦਾ ਕੋਈ ਲੀਡਰ ਹੈ ਉਹ 'ਤੇ ਵੀ ਪ੍ਰਾਊਡ ਫੀਲ ਨਹੀਂ ਕੀਤਾ ਕਦੇ ਅਸੀਂ। ਇਹ ਨਾ ਬਹੁਤ ਮਤਲਬ ਗਲਤ ਚੱਲਣ ਹੈ ਮੈਨੂੰ ਲੱਗਦਾ ਮੇਰੀ ਸਮਝ ਦੇ ਮੁਤਾਬਕ। ਜੇ ਤੁਹਾਡੇ ਘਰ 'ਚ ਇੱਕ ਬੱਚਾ ਹੈ, ਉਹ ਤੁਹਾਡਾ ਬੱਚਾ ਅੱਜ ਪੱਚੀ ਪਰਸੈਂਟ ਨੰਬਰ ਲੈ ਕੇ ਆਇਆ ਹੈ, ਫੇਲ ਹੋ ਗਿਆ ਬਾਈ ਚਾਂਸ, ਜੇ ਤੁਸੀਂ ਉਹਨੂੰ ਕੁੱਟਣ ਹੀ ਲੱਗ ਗਏ ਕਿ ਆਪਣਾ ਗੁਆਂਢੀ ਤਾਂ ਪੰਜਾਹ ਪਰਸੈਂਟ ਲਿਆਇਆ, ਸੱਤਰ ਪਰਸੈਂਟ ਲਿਆਇਆ। ਮੈਂ ਕਹਿੰਦਾ ਬੱਚਾ ਥੋੜ੍ਹਾ ਜਿੰਨੇ ਜੋਗਾ ਹੋਗਾ ਉਹਨੂੰ ਐਪਰੀਸ਼ੀਏਟ ਕਰੋ ਕਿ ਪੁੱਤ ਤੂੰ ਅੱਜ ਪੱਚੀ ਲਏ ਹੈ, ਕੋਈ ਗੱਲ ਨਹੀਂ, ਕੁੰਭ ਦਾ ਮੇਲਾ ਨਹੀਂ, ਅਗਲੇ ਸਾਲ ਫੇਰ ਆ ਜਾਣਾ, ਅਗਲੇ ਸਾਲ ਤੂੰ ਪੰਜਾਹ ਲਏਗਾ, ਸੱਤਰ ਲਏਗਾ। ਸੋ ਪ੍ਰਾਊਡ ਕਰਨਾ ਸਿੱਖੀਏ ਚੀਜ਼ਾਂ ਤੇ। ਜੇ ਕੋਈ ਨਵਾਂ ਬੰਦਾ ਇਸ ਲਾਈਨ 'ਚ ਆਉਂਦਾ ਹੈ, ਜਿਵੇਂ ਖਾਲਸਾ ਜੀ ਨੇ ਗੱਲ ਕਹੀ ਹੈ, ਸਾਡੇ ਕਸ਼ਮੀਰ ਭਾਜੀ ਨੇ, ਮਤਲਬ ਉਹ ਇਸ ਲਾਈਨ ਦੇ ਬੰਦੇ ਨਹੀਂ, ਉਹਨਾਂ ਦੇ ਬਾਪ ਦਾਦੇ ਕੰਮ ਨਹੀਂ ਸੀ ਕਰਦੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਦੂਜੇ ਮੁਲਕਾਂ 'ਚ ਬੈਠ ਕੇ ਲੱਗਿਆ ਕਿ ਯਾਰ ਸਾਨੂੰ ਫਿਲਮ ਬਣਾਉਣੀ ਚਾਹੀਦੀ ਹੈ, ਇਹੋ ਜਿਹੇ ਸਾਧਨ ਦੀ ਸਾਨੂੰ ਕੋਈ ਚੀਜ਼ ਬਣਾਉਣੀ ਚਾਹੀਦੀ ਜਿਹੜੀ ਜਨਰੇਸ਼ਨ ਵਿੱਚ ਫੈਲੇ, ਜਿਹੜੀ ਲੋਕਾਂ 'ਚ ਜਾਵੇ। ਹਾਲਾਂਕਿ ਕਮਾਈ ਦੇ ਸਾਧਨ ਉਹਨਾਂ ਕੋਲ ਹੈਗੇ ਨੇ, ਉਹ ਉਹ ਪਹਿਲਾਂ ਹੀ ਆਲਰੇਡੀ ਕੰਮ ਕਰ ਰਹੇ ਨੇ। ਸੋ ਆਪਾਂ ਨਾ ਇਹ ਚੀਜ਼ ਤੇ ਪ੍ਰਾਊਡ ਕਰਨਾ ਸਿੱਖੀਏ, ਇਹ ਸਭ ਤੋਂ ਵੱਡੀ ਗੱਲ ਹੈ। ਮੈਂ ਕਹਿੰਦਾ ਆਪਾਂ ਹਿਊਮਨ ਬੀਇੰਗ ਆ, ਜੇ ਸਾਡੇ 'ਚ ਦੋ ਚੀਜ਼ਾਂ ਚੰਗੀਆਂ, ਦੋ ਨੁਕਸ ਵੀ ਹੋਣਗੇ, ਆਪਾਂ ਸਾਰੇ ਤਾਂ ਸੰਪੂਰਨ ਨਹੀਂ ਹੁੰਦੇ, ਪਰ ਜਿਹੜੀਆਂ ਚੀਜ਼ਾਂ ਕਿਸੇ ਬੰਦੇ ਦੇ ਚੰਗੀਆਂ, ਜੇ ਕੋਈ ਅੱਜ ਪੱਤਰਕਾਰ ਪੱਤਰਕਾਰੀ ਕਰਦਾ, ਸਾਨੂੰ ਪਤਾ ਤੁਹਾਡਾ ਕੰਮ ਵੀ ਬਹੁਤ ਔਖਾ ਹੈ। ਤੁਸੀਂ ਹੁਣ ਤੋਂ ਬਾਅਦ ਪਤਾ ਨਹੀਂ ਚਾਰ ਜਗ੍ਹਾ ਜਾਣਾ ਹੋ ਸਕਦਾ, ਫਿਰ ਵੀ ਤੁਹਾਨੂੰ ਕੋਈ ਕਹਿ ਦਿੰਦਾ ਵੀ ਯਾਰ ਤੁਸੀਂ ਤਾਂ ਪਤਾ ਨਹੀਂ ਪੈਸੇ ਲੈ ਕੇ ਖਬਰ ਲਾਤੀ, ਤੁਸੀਂ ਤਾਂ ਉਹਦੀ ਚੱਕ ਕੇ ਖਬਰ ਲਾਤੀ, ਆਹ ਕਰਤਾ। ਦੂਜੇ ਨੂੰ ਬਲੇਮ ਕਰਨਾ ਬਹੁਤ ਸੌਖਾ ਹੈ। ਅੱਜ ਨੈਗੇਟਿਵ ਚੀਜ਼ਾਂ ਫੈਲਾਉਣੀਆਂ ਬਹੁਤ ਸੌਖੀਆਂ ਹੋ ਗਈਆਂ, ਅੱਜ ਪੋਜ਼ੀਟਿਵ ਚੀਜ਼ ਫੈਲਾਉਣੀ ਬਹੁਤ ਔਖੀ ਹੈ। ਤੁਹਾਨੂੰ ਪੋਜ਼ੀਟਿਵ ਚੀਜ਼ ਫੈਲਾਉਣ ਲਈ ਨਾ ਕੋਈ ਚੰਗੀ ਚੀਜ਼ ਨੂੰ ਦਾ ਫੈਲਾ ਕਰਨ ਲਈ ਬਹੁਤ ਜ਼ੋਰ ਲਾਉਣਾ ਪੈਂਦਾ, ਪਰ ਨੈਗੇਟਿਵ ਚੀਜ਼ ਤੁਹਾਨੂੰ ਫੈਲਾਉਣ ਦੀ ਲੋੜ ਨਹੀਂ। ਅੱਜ ਮੈਂ ਇੱਥੇ ਕਿਸੇ ਕੋਈ ਬਿਆਨ ਦੇ ਦਿਆਂ, ਪ੍ਰੈਸ ਅੱਗੇ ਕੋਈ ਚੀਜ਼ ਕਰਦੇ ਹਾਂ, ਉਹ ਰਾਤੋਂ ਰਾਤ ਇੰਨੀ ਵਾਇਰਲ ਹੋ ਜਾਣੀ ਹੈ, ਪੂਰੀ ਦੁਨੀਆ 'ਚ ਤੁਹਾਨੂੰ ਫੋਨ ਆ ਜਾਣਗੇ ਵੀ ਆਹ ਤੁਸੀਂ ਕੀ ਕਰਤਾ। ਤੁਸੀਂ ਦੇਖਦੇ ਹੋ ਜੀ, ਹਰ ਦਿਨ ਕੋਈ ਨਾ ਕੋਈ ਮਾੜੀ ਚੀਜ਼ ਵਾਇਰਲ ਹੁੰਦੀ ਹੈ। ਆਪਾਂ ਚੰਗੀਆਂ ਚੀਜ਼ਾਂ ਦੇ ਪ੍ਰਸਾਰ ਲਈ ਕੰਮ ਕਰੀਏ, ਚੰਗੀਆਂ ਚੀਜ਼ਾਂ ਤੇ ਪ੍ਰਾਊਡ ਫੀਲ ਕਰੀਏ, ਤਾਂ ਕਿ ਅਸੀਂ ਆਪਣੀ ਜਨਰੇਸ਼ਨ ਨੂੰ ਦੱਸ ਸਕੀਏ ਕਿ ਫਲਾਣਾ ਬੰਦਾ, ਫਲਾਣਾ ਰਾਈਟਰ ਸਾਡੇ ਟਾਈਮਾਂ ਦਾ, ਸਾਡੇ ਸਮਿਆਂ ਦਾ ਰਾਈਟਰ ਸੀਗਾ, ਫਲਾਣਾ ਬੰਦਾ ਪੱਤਰਕਾਰ ਸਾਡੇ ਸਮਿਆਂ ਦਾ ਪੱਤਰਕਾਰ ਸੀਗਾ ਜਿਹਤੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ, ਫਲਾਣਾ ਡਾਕਟਰ ਸੀਗਾ, ਫਲਾਣਾ ਇੰਜੀਨੀਅਰ ਸੀਗਾ, ਫਲਾਣਾ ਬਿਜ਼ਨਸਮੈਨ ਸੀਗਾ, ਫਲਾਣਾ ਅਫਸਰ ਸੀਗਾ, ਕੋਈ ਆਪਣੇ ਸਮੇਂ 'ਚ ਜਿੰਨਾ ਚਿਰ ਰਿਹਾ ਹੋ ਉਹਨੇ ਆਹ ਕੰਮ ਕੀਤਾ, ਫਲਾਣਾ ਟੀਚਰ ਸੀਗਾ ਜਿਹਨੇ ਇੰਨੇ ਬੱਚਿਆਂ ਨੂੰ ਸਿੱਖਿਆ ਦਿੱਤੀ ਤੇ ਇੰਨੇ ਬੱਚਿਆਂ ਨੂੰ ਚੰਗੇ ਰਾਹ ਪਾਇਆ। ਸੋ ਇਹ ਚੀਜ਼ ਤੁਹਾਡੀ ਵਾਜਬ ਹੈ ਜੀ। ਅਸੀਂ ਸਰਕਾਰ ਦੇ ਨਾਲ ਇਸ ਮੈਂ ਸਵਾਲ ਤੇ ਦੁਬਾਰੇ ਆਉਣਾ ਕਿ ਅਸੀਂ ਸਰਕਾਰ ਦੇ ਨਾਲ ਹਮੇਸ਼ਾ ਮੀਟਿੰਗਾਂ ਕਰਦੇ ਹਾਂ, ਪਹਿਲ ਦੇ ਆਧਾਰ ਤੇ ਸਾਡਾ ਇਹੀ ਸਵਾਲ ਹੁੰਦਾ ਹੈ ਕਿ ਸਾਡੇ ਲੋਕਾਂ ਨੂੰ ਫਿਲਮਾਂ ਬਣਾਉਣ ਲਈ ਉੱਥੇ ਕਿਉਂ ਜਾਣਾ ਪਵੇ। ਦੂਜੀਆਂ ਸਟੇਟਾਂ, ਹਾਲਾਂਕਿ ਨਾਲ ਦੀਆਂ ਸਟੇਟਾਂ ਨੇ ਵੀ ਸਬਸਿਡੀ ਅਨਾਉਂਸ ਕੀਤੀ ਹੈ ਕਿ ਤੁਸੀਂ ਅਨਾਉਂਸ ਕਿਉਂ ਨਹੀਂ ਕਰਦੇ? ਉਹ ਹਰ ਵਾਰ ਸਾਨੂੰ ਜਵਾਬ ਨਹੀਂ ਦਿੱਤਾ ਕਿਸੇ ਨੇ, ਕਿਸੇ ਸਰਕਾਰ ਨੇ ਨਹੀਂ ਕਿਹਾ ਨਹੀਂ ਕਰਨੇ, ਕਹਿੰਦੇ ਹਾਂਜੀ ਹਾਂਜੀ ਬਸ ਕਰ ਰਹੇ ਹਾਂ, ਹਾਂਜੀ ਹਾਂਜੀ ਕਰ ਰਹੇ ਹਾਂ। ਉਹ ਹੁਣ ਸਮਾਂ ਕਦੋਂ ਆਉਂਦਾ ਉਹ ਸਾਡੇ ਤੋਂ ਪਹਿਲਾਂ ਤੁਹਾਨੂੰ ਪਤਾ ਲੱਗੂਗਾ ਜੀ। ਬਹੁਤ ਮਿਹਰਬਾਨੀ।
ਉਹ ਸਮਾਂ ਸਮਾਂ ਦੱਸੂਗਾ।
ਹਾਂਜੀ
ਪਰ ਮੌਜੂਦਾ ਸਰਕਾਰ ਜਿਹੜਾ ਸੀ ਐਮ ਹੈ, ਉਹ ਤਾਂ ਇੱਕ ਕਲਾਕਾਰ ਹੈ, ਉਹ ਉਹ ਲੱਗਦਾ ਇਸ ਗੱਲ ਨੂੰ ਜਲਦੀ ਸਮਝੇਗਾ ਤੇ ਕਰੇਗਾ।
ਸਰ, ਅਸੀਂ ਤੁਹਾਡੇ ਵਾਲੇ ਸਵਾਲ ਨੂੰ ਕਿਹਾ ਜਾ ਕੇ, ਅਸੀਂ ਕਿਹਾ ਤੁਸੀਂ ਤੁਸੀਂ ਤਾਂ ਕਲਾਕਾਰ ਹੋ ਜੀ, ਅਸੀਂ ਐ ਨਹੀਂ ਕਿ ਮੌਜੂਦਾ ਹੋ, ਅਸੀਂ ਕਿਹਾ ਤੁਸੀਂ ਵੀ ਪੁਰਾਣੇ ਹੋ, ਅਸੀਂ ਕਿਹਾ ਤੁਸੀਂ ਹੁਣ ਵੀ ਕਲਾਕਾਰ ਹੀ ਹੋ ਜੀ, ਵੀ ਤੁਸੀਂ ਕੁਝ ਕਰੋਗੇ। ਉਹ ਕਹਿੰਦੇ ਯਾਰ ਤੁਸੀਂ ਤਾਂ ਮੇਰੇ ਆਪਣੇ ਹੋ, ਜੇ ਮੈਂ ਪਹਿਲਾਂ ਤੁਹਾਡਾ ਕੰਮ ਕਰਤਾ ਲੋਕ ਕਹਿਣਗੇ ਅੱਛਾ ਵੀ ਹਾਂਜੀ ਇਹ ਤਾਂ ਫਿਲਮਾਂ ਵਾਲਿਆਂ ਵਾਸਤੇ ਲੱਗੇ ਕੰਮ ਕਰਨ, ਆਹ ਫਲਾਣਾ ਕੰਮ ਬਹੁਤ ਜ਼ਰੂਰੀ ਸੀ, ਆਹ ਪੁਲ ਬਣਾਉਣਾ ਜ਼ਰੂਰੀ ਸੀ, ਆਹ ਮਿੱਲ ਚਲਾਉਣੀ ਜ਼ਰੂਰੀ ਸੀ, ਆਹ ਬਿਜਲੀ ਦਾ ਕੰਮ ਜ਼ਰੂਰੀ ਸੀ, ਨੌਕਰੀਆਂ ਦੇਣੀ ਜ਼ਰੂਰੀ ਸੀ। ਕਹਿੰਦੇ ਪਹਿਲਾਂ ਮੈਨੂੰ ਉਹ ਕੰਮ ਕਰ ਲੈਣ ਦਿਓ। ਅਸੀਂ ਕਿਹਾ ਠੀਕ ਹੈ ਤੁਸੀਂ ਕਰ ਲਓ ਜੀ। ਆਹ ਜਵਾਬ ਹੈ ਜੀ।
ਜੇ ਫਿਰ ਸਰਕਾਰ ਹੀ ਬਦਲ ਗਈ, ਫਿਰ ਕੀ ਕਰੋਗੇ ਜੀ?
ਹਾਂਜੀ
ਜੇ ਉਦੋਂ ਤੱਕ ਸਰਕਾਰ ਹੀ ਬਦਲ ਗਈ।
ਸਰ, ਉਹ ਤਾਂ ਪਹਿਲਾਂ ਵੀ ਬਦਲ ਰਹੀ ਹੈ। ਮੈਂ ਤੁਹਾਨੂੰ ਕਿਹਾ, ਤੁਸੀਂ ਮੇਰਾ ਜਵਾਬ ਨਹੀਂ ਸੁਣਿਆ। ਅਸੀਂ ਸਾਰੀਆਂ ਸਰਕਾਰਾਂ ਕੋਲ ਗਏ ਜੀ, ਕੋਈ ਸਰਕਾਰ ਤੁਸੀਂ ਮੈਨੂੰ ਦੱਸੋ ਵੀ ਫਲਾਣੀ ਪਾਰਟੀ ਦੀ ਸਰਕਾਰ, ਸਾਰਿਆਂ ਕੋਲ ਜਾਂਦੇ ਹਾਂ ਅਸੀਂ, ਜਿਹੜੀ ਆਊਗੀ ਉਹਦੇ ਕੋਲ ਵੀ ਜਾਵਾਂਗੇ, ਉਹਨੂੰ ਵੀ ਕਹਾਂਗੇ ਅਸੀਂ ਜਾ ਕੇ।
ਇਹ ਤਾਂ ਤੁਹਾਡੇ ਕਿਰਦਾਰ ਦੀ ਸਰਕਾਰ ਹੋ ਗਈ ਨਾ ਜੀ, ਭਗਵੰਤ ਮਾਨ ਤਾਂ ਸਾਡੇ ਇੰਡਸਟਰੀ ਦਾ ਹੋ ਗਿਆ ਜੀ। ਜੇ ਉਹਨੇ ਨਹੀਂ ਕੰਮ ਕੀਤਾ, ਫਿਰ ਹੋਰ ਕੌਣ ਕਰੂਗਾ ਜੀ?
ਮੈਂ ਉਹੀ ਬੇਨਤੀ ਕਰ ਰਿਹਾ ਜੀ ਵੀ ਜਿਹੜਾ ਜਵਾਬ ਉਹਨਾਂ ਦਾ ਸੀ ਮੈਂ ਤੁਹਾਨੂੰ ਉਹੀ ਸੁਣਾਇਆ। ਉਹ ਕਹਿੰਦਾ ਵੀ ਮੈਂ ਇਕੱਲੇ ਕਲਾਕਾਰਾਂ ਦਾ ਨਹੀਂ ਬਾਕੀਆਂ ਦੇ ਕੰਮ ਵੀ ਕਰਨੇ, ਮੈਂ ਹੁਣ ਮੁੱਖ ਮੰਤਰੀ ਇਕੱਲੇ ਕਲਾਕਾਰਾਂ ਦਾ ਨਹੀਂ ਸਾਰਿਆਂ ਦਾ ਮੁੱਖ ਮੰਤਰੀ ਹਾਂ
ਚਲੋ ਉਹ ਤਾਂ ਬਾਕੀ ਦੇ ਕਰ ਦੋ ਫਿਰ ਭਾਈ,
ਜੀ। ਜੀ
ਨਹੀਂ ਭਾਜੀ, ਮੀਡੀਆ ਵਾਲਿਆਂ ਨੂੰ ਕਹੋ ਵੀ ਤੁਸੀਂ ਵੀ ਗੱਲ ਕਰੋ ਇਸ ਬਾਰੇ।
ਤੁਹਾਡਾ ਤਾਂ ਪਹਿਲਾਂ ਪੈਂਡਿੰਗ ਹੈ ਪਿਆ।
ਹਾਂਜੀ।
ਨਹੀਂ, ਤੁਸੀਂ ਤਾਂ ਦੇਖੋ ਜਿੰਨਾ ਮੀਡੀਆ ਬੈਠਾ ਨਾ, ਤੁਸੀਂ ਸਾਰੇ ਇੰਟਰਵਿਊ ਕਰਨ ਜਾਂਦੇ ਹੋ, ਤੁਸੀਂ ਮੰਤਰੀਆਂ ਦੀ ਵੀ ਕਰਦੇ ਹੋ, ਮੁੱਖ ਮੰਤਰੀ ਦੀ ਇੰਟਰਵਿਊ ਕਰਦੇ ਹੋ। ਮੇਰਾ ਖਿਆਲ ਇਹ ਸਾਨੂੰ ਤਾਂ ਸਵਾਲ ਕਰਿਆ ਠੀਕ ਹੈ, ਥੋੜਾ welcome ਹੈ, ਪਰ ਤੁਹਾਨੂੰ ਵੀ ਸਵਾਲ ਕਰਨੇ ਚਾਹੀਦੇ ਜੀ ਇਹ, ਕਿਉਂਕਿ ਸਾਡਾ ਕੰਮ ਤੁਹਾਡੇ ਨਾਲ ਹੀ ਜੁੜਿਆ ਜੀ।
ਮਲਕੀਤ
ਅੱਜ ਜੇ ਐਂਟਰਟੇਨਮੈਂਟ ਇੰਡਸਟਰੀ ਬੰਦ ਹੋ ਜਾਂਦੀ ਹੈ ਤਾਂ ਤੁਸੀਂ ਕਿਹਦੀ ਇੰਟਰਵਿਊ ਕਰੋਗੇ, ਕਿਹਦੀਆਂ ਪ੍ਰੈਸ ਕਲੱਬ 'ਚ ਮੀਟਿੰਗਾਂ ਹੋਣਗੀਆਂ ਇੱਥੇ? ਸਰਕਾਰ ਨੇ ਤਾਂ ਆਪਣੇ ਜਿਹੜੇ ਬਿਆਨ ਜਾਰੀ ਕਰਨੇ ਉੱਥੋਂ ਕਰ ਦੇਣੇ ਆ, ਪ੍ਰੈਸ ਕਲੱਬ ਦੇ ਵਿੱਚ ਕੌਣ ਆਊਗਾ ਦੱਸੋ ਮੈਨੂੰ? ਇਹ ਆਪਣੇ ਸਾਰਿਆਂ ਨਾਲ ਜੁੜਿਆ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਮਲਕੀਤ ਸਰ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੋਨੂ ਜਾਸਲਾ ਹੈ, ਚੰਡੀਗੜ੍ਹ ਤੋਂ ਜੀ।
ਹਾਂਜੀ ਹਾਂਜੀ,
ਅਹ ਪਹਿਲਾਂ ਤਾਂ ਦੋ ਹਜ਼ਾਰ ਪੱਚੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ ਜੀ।
ਤੁਹਾਨੂੰ ਸਾਰਿਆਂ ਨੂੰ ਜੀ।
ਰਿਸ਼ਤੇ ਨਾਤੇ ਬਹੁਤ ਵਧੀਆ, ਯਾਨੀ ਇੱਕ ਸ਼ਬਦ ਯਾਨੀ ਪਿਆਰ ਝਲਕਦਾ ਹੈ।
ਜੀ
ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਮਾਣ ਦੀ ਗੱਲ ਕੀਤੀ ਹੈ ਕਿ ਮਾਣ ਨਹੀਂ ਕਰਦੇ ਲੋਕੀ ਪੰਜਾਬ ਦੇ, ਪਰ ਜਿਸ ਟਾਈਮ ਅੱਜ ਪੰਜਾਬੀ ਇੰਡਸਟਰੀ ਬਹੁਤ ਅੱਗੇ ਤੱਕ ਚਲੀ ਗਈ, ਪਰ ਅੱਜ ਵੀ ਆਪਣੇ ਲੋਕ ਨੇ ਜਿਹੜੇ ਕਹਿੰਦੇ ਨੇ ਮਾਣ ਤਾਂ ਤੁਸੀਂ ਬਾਅਦ ਦੀ ਗੱਲ, ਇਹੀ ਕਹਿੰਦੇ ਨੇ ਲੋਕ, ਕਹਿੰਦੇ ਕਿ ਪੰਜਾਬੀ ਇੰਡਸਟਰੀ ਜਾਂ ਕਲਾਕਾਰ ਅਸਲ ਬੇੜਾ ਗਰਕ ਕਹਿੰਦੇ ਇਹਨਾਂ ਨੇ ਹੀ ਕਰਤਾ। ਉਹਨਾਂ ਲੋਕਾਂ ਨੂੰ ਕੀ ਕਹੋਗੇ, ਜਦ ਕਿ ਪੰਜਾਬੀ ਇੰਡਸਟਰੀ ਕਲਚਰ ਨੂੰ ਅੱਗੇ ਲੈ ਕੇ ਆਉਂਦੀ ਹੈ, ਬਹੁਤ ਕੁਝ ਦਿਖਾਉਂਦੀ ਹੈ, ਉਹਨਾਂ ਬਾਰੇ ਕੀ ਕਹੋਗੇ?
ਹਾਂਜੀ, ਬਹੁਤ ਮਿਹਰਬਾਨੀ ਵੀਰੇ। ਅਸਲ 'ਚ ਅੱਜ ਪ੍ਰੈਸ ਜਿਹੜੀ ਮੀਟ ਹੈ ਇਹ ਕਿਸੇ ਹੋਰ ਕੰਮ ਦੀ ਹੈ, ਪਰ ਮੈਂ ਤੁਹਾਨੂੰ ਜਵਾਬ ਦਿੰਦਾ ਜੀ, ਕਿਉਂਕਿ ਇਹ ਤੁਹਾਡਾ ਇੱਕ ਅਲੱਗ ਸਵਾਲ ਹੈ, ਇੰਡਸਟਰੀ ਬਾਰੇ ਹੈ।
ਜੀ।
ਅਸੀਂ ਬਹੁਤ ਛੇਤੀ ਐਲਾਨ ਕਰਾਂਗੇ, ਕਿਉਂਕਿ ਕਲਾਕਾਰ ਜਿਹੜਾ ਬੰਦਾ ਹੈ ਨਾ ਜੀ, ਕਲਾਕਾਰ ਵਨ ਮੈਨ ਆਰਮੀ ਹੈ, ਵਨ ਮੈਨ ਹੀ ਹੈ। ਸੁਨੀਤਾ ਧੀਰ ਮੈਡਮ ਇਕੱਲੇ ਸੁਨੀਤਾ ਧੀਰ ਨੇ, ਨਸੀਬ ਇਕੱਲਾ ਨਸੀਬ ਰੰਧਾਵਾ, Malkiat Rauni ਵੀ ਇਕੱਲਾ ਹੀ ਹੈ।
ਜੇ ਤਾਂ ਅਸੀਂ ਕਿਸੇ ਪਾਰਟੀ ਦੇ ਪ੍ਰਵਕਤਾ ਹੋਈਏ, ਸਾਡੇ ਪਿੱਛੇ ਚਾਰ ਹਜ਼ਾਰ ਬੰਦਾ ਹੈ, ਤੁਸੀਂ ਸਾਡੇ ਬਾਰੇ ਕੁਝ ਬੋਲ ਕੇ ਦੇਖੋ। ਆਪਾਂ ਕਿਸੇ ਪਾਰਟੀ ਨੂੰ, ਕੋਈ ਪਾਰਟੀ ਬੋਲਦੀ ਹੈ ਤਾਂ ਦੂਜੇ ਦਿਨ ਚਾਰ ਹਜ਼ਾਰ ਬੰਦਾ ਖੜਾ ਹੋ ਜਾਂਦਾ ਹੈ ਉਹਨੂੰ ਗਾਲਾਂ ਕੱਢਣ ਲਈ, ਉਹਨੂੰ ਕਾਊਂਟਰ ਕਰਨ ਲਈ। ਸਾਡਾ ਮਸਲਾ ਇਹ ਹੈ, ਆਪਾਂ ਪੰਜਾਬ ਦੀ ਜੇ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਜਿੰਨੇ ਸਾਡੇ ਗੁਰੂ ਘਰ ਨੇ, ਕਈ ਪਿੰਡਾਂ 'ਚ ਪੰਜ ਪੰਜ ਛੇ ਛੇ ਵੀ ਨੇ, ਦੋ ਦੋ ਤਿੰਨ ਤਿੰਨ ਤਾਂ ਆਮ ਨੇ ਜੀ, ਜਿੰਨੇ ਮੰਦਿਰ ਨੇ, ਜਿੰਨੇ ਗਿਰਜੇ ਨੇ, ਜਿੰਨੀਆਂ ਮਸਜਿਦ ਨੇ, ਸਾਰਿਆਂ ਗੁਰਦੁਆਰਿਆਂ ਵਿੱਚੋਂ, ਸਾਰੇ ਧਾਰਮਿਕ ਸਥਾਨਾਂ ਦੇ ਵਿੱਚੋਂ ਬੜੀਆਂ ਚੰਗੀਆਂ ਚੀਜ਼ਾਂ ਦਾ ਪ੍ਰਚਾਰ ਹੋ ਰਿਹਾ ਹੈ। ਇੱਕ ਪਿੰਡ ਦੇ ਵਿੱਚੋਂ ਮਤਲਬ ਚਾਰ ਚਾਰ ਚੀਜ਼ਾਂ ਜੇ ਐਵਰੇਜ ਘੱਟੋ ਘੱਟ ਪ੍ਰਚਾਰ ਹੋ ਰਿਹਾ ਸਵੇਰੇ ਸ਼ਾਮ। ਜੇ ਉਹਨਾਂ ਪ੍ਰਚਾਰ ਦੇ ਨਾਲ ਲੋਕ ਚੰਗੇ ਨਹੀਂ ਬਣ ਸਕੇ ਤਾਂ ਸਾਡੀ ਫਿਲਮ ਤਾਂ ਹਫ਼ਤੇ ਬਾਅਦ ਆਉਂਦੀ ਹੈ, ਹਫ਼ਤੇ ਬਾਅਦ ਇੱਕ ਫਿਲਮ ਨੇ ਆ ਕੇ ਲੋਕਾਂ ਨੂੰ ਕਿਉਂ ਵਿਗਾੜਤਾ? ਇਹਦਾ ਮਤਲਬ ਕਿਤੇ ਨਾ ਕਿਤੇ ਕਮੀ ਤਾਂ ਹੈਗੀ ਨਾ। ਮੈਂ ਉਹੀ ਤੁਹਾਨੂੰ ਗੱਲ ਦੱਸ ਕੇ ਹਟਿਆ, ਇਹ ਬਲੇਮ ਕਰਨਾ ਸੌਖਾ ਹੈ ਜੀ। ਮੈਂ ਆਪਣੇ ਦਾਦੇ ਤੇ ਬਲੇਮ ਕਰ ਸਕਦਾ ਕਿ ਉਦੋਂ ਜ਼ਮੀਨ ਦਾ ਰੇਟ ਦਸ ਹਜ਼ਾਰ ਰੁਪਏ ਦਾ ਏਕੜ ਸੀਗਾ, ਮੇਰੇ ਦਾਦੇ ਨੇ ਪੱਚੀ ਕਿੱਲੇ ਕਿਉਂ ਨਹੀਂ ਖਰੀਦੇ? ਮੇਰੇ ਬਾਪ ਦੇ ਮੌਕੇ ਇੱਕ ਲੱਖ ਰੁਪਈਆ ਰੇਟ ਸੀਗਾ ਜ਼ਮੀਨ ਦਾ, ਉਹ ਇੰਨੀ ਖਰੀਦ ਕੇ ਰੱਖ ਲੈਂਦਾ। ਮੈਂ ਬਲੇਮ ਕਰਨਾ ਬਹੁਤ ਸੌਖਾ ਹੈ, ਭਾਈ ਤੇਰੇ ਮੌਕੇ ਵੀ ਪੱਚੀ ਤੀਹ ਲੱਖ ਰੁਪਈਆ ਹੋ ਗਿਆ, ਤੂੰ ਖਰੀਦ ਲੈ, ਕਿਉਂਕਿ ਆਉਣ ਵਾਲੇ ਟਾਈਮ ਦੋ ਕਰੋੜ ਹੋ ਜਾਣਾ। ਸੋ ਇਸ ਕਰਕੇ ਬਲੇਮ ਕਰਨਾ ਸੌਖਾ ਹੈ। ਕਲਾਕਾਰ ਕੀ ਹੁੰਦਾ ਹੈ? ਮੈਂ ਜਿਹੜੀ ਗੱਲ ਕੀਤੀ ਹੈ, ਜਿਹੜੇ ਬੰਦੇ ਨੇ ਚੰਗਾ ਕੰਮ ਕੀਤਾ ਹੈ, ਜਿਹੜੇ ਬੰਦੇ ਨੇ ਚੰਗਾ ਕੰਮ ਕੀਤਾ, ਅੱਜ ਮੀਡੀਆ ਬੈਠਾ ਇਸ ਗੱਲ ਦਾ, ਜਿਹਨੇ ਕੋਈ ਚੰਗੀ ਫਿਲਮ ਬਣਾਈ ਹੈ। ਦੇਖੋ, ਇੱਕ ਹਰਜੀਤਾ ਫਿਲਮ ਆਈ ਸੀਗੀ, ਹਰਜੀਤਾ ਫਿਲਮ ਨੂੰ ਨੈਸ਼ਨਲ ਅਵਾਰਡ ਮਿਲ ਗਿਆ ਪਰ ਲੋਕ ਦੇਖਣ ਨਹੀਂ ਗਏ। ਉਹ ਫਿਲਮ ਇੱਕ ਦਿਹਾੜੀਦਾਰਾਂ ਦੇ ਮੁੰਡੇ ਦੀ ਫਿਲਮ ਸੀਗੀ ਜਿਹਨੇ ਗਰੀਬ ਘਰ ਚੋਂ ਉੱਠ ਕੇ ਮਿਹਨਤ ਕਰਕੇ ਵਰਲਡ ਕੱਪ ਜਿੱਤਿਆ ਹਾਕੀ ਦਾ, ਜੂਨੀਅਰ ਵਰਲਡ ਕੱਪ। ਹਰਜੀਤਾ ਕੁਰਾਲੀ ਕੋਲੇ ਪਿੰਡ ਹੈ ਨਿਹੋਲਕਾ, ਉੱਥੋਂ ਦਾ ਮੁੰਡਾ ਹੈ, ਹੁਣ ਤਾਂ ਮੋਹਾਲੀ ਰਹਿੰਦਾ ਉਹ। ਉਹਦੀ ਲਾਈਫ ਤੇ ਫਿਲਮ ਬਣੀ। ਮੈਨੂੰ ਦੱਸੋ ਵੀ ਕਿਹੜੇ ਬੰਦੇ ਨੇ ਐਪਰੀਸ਼ੀਏਟ ਕੀਤਾ, ਕਿਹੜੇ ਬੰਦੇ ਨੇ, ਕਿਹੜੀ ਸੰਸਥਾ ਨੇ ਆ ਕੇ ਇਹ ਕਿਹਾ ਵੀ ਤੁਸੀਂ ਬਹੁਤ ਚੰਗਾ ਕੰਮ ਕੀਤਾ ਯਾਰ, ਇਹਦੇ ਨਾਲ ਸਾਡੇ ਬੱਚੇ ਖੇਡ ਦੇ ਮੈਦਾਨ 'ਚ ਜਾਣਗੇ, ਸਾਡੇ ਬੱਚੇ ਇੰਸਪਾਇਰ ਹੋਣਗੇ? ਕਿ ਕੋਈ ਇੱਕ ਬੰਦਾ ਸਿੰਗਲ ਕਹਿ ਦੇਵੇ। ਜਾਂ ਉਸ ਫਿਲਮ ਤੋਂ ਬਾਅਦ ਉਹ ਹਰਜੀਤ ਤੇ ਮੈਂ ਮੁੰਡੇ ਨੂੰ ਪੁੱਛਿਆ ਸਪੈਸ਼ਲ, ਮੇਰੇ ਟੱਚ 'ਚ ਆਓ, ਵੀ ਤੈਨੂੰ ਕੋਈ ਮਿਲਣ ਆਇਆ? ਕਹਿੰਦਾ ਜੀ ਕੋਈ ਨਹੀਂ ਮਿਲਣ ਆਇਆ। ਉਸ ਤੋਂ ਬਾਅਦ ਬਵੇਜਾ ਸਾਹਿਬ ਨੇ ਇੱਕ ਫਿਲਮ ਬਣਾਈ, ਉਹ ਫਿਲਮ ਦਾ ਨਾਮ ਹੈ ਚਾਰ ਸਾਹਿਬਜ਼ਾਦੇ। ਮੈਂ ਇਹ ਤੁਹਾਡੇ ਸਾਹਮਣੇ ਕਹਿ ਸਕਦਾ, ਸਾਡੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਸੌ ਸਾਲਾਂ 'ਚ ਕੰਮ ਨਹੀਂ ਕਰ ਸਕੀਆਂ ਜਿਹੜੀ ਇੱਕ ਫਿਲਮ ਚਾਰ ਸਾਹਿਬਜ਼ਾਦੇ ਨੇ ਕੀਤਾ। ਬਵੇਜਾ ਸਾਹਿਬ ਨੂੰ ਕਿੰਨੇ ਲੋਕਾਂ ਨੇ ਆਨਰ ਕੀਤਾ, ਦੱਸੋ ਮੈਨੂੰ ਬਈ? ਸੰਸਥਾਵਾਂ ਦਾ ਕੰਮ ਨਹੀਂ ਸੀ ਇਹ? ਅਸੀਂ ਚਮਕੌਰ ਸਾਹਿਬ ਲਾ ਕੇ, ਕਿਉਂਕਿ ਮੈਂ ਇਸ ਲਾਈਨ ਦਾ ਬੰਦਾ ਸੀਗਾ, ਅਸੀਂ ਚੌਵੀ ਪਿੰਡ ਇਕੱਠੇ ਕੀਤੇ, ਬਵੇਜਾ ਸਾਹਿਬ ਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾ ਕੇ ਅਸੀਂ ਕਿਹਾ ਜੀ ਤੁਹਾਨੂੰ ਅਸੀਂ ਮਾਣ ਸਨਮਾਨ ਇੰਨੇ ਹੀ ਦੇ ਸਕਦੇ ਹਾਂ, ਹੋਰ ਸਾਡੇ ਕੋਲ ਦੇਣ ਨੂੰ ਕੁਛ ਨਹੀਂ। ਉਹ ਕਹਿੰਦਾ ਸ਼ੁਕਰ ਹੈ ਤੁਸੀਂ ਚੌਵੀ ਪਿੰਡਾਂ ਦੀਆਂ ਪੰਚਾਇਤਾਂ ਨੇ ਮੈਨੂੰ ਬੁਲਾ ਲਿਆ, ਮੈਨੂੰ ਤਾਂ ਕਿਸੇ ਬੰਦੇ ਨੇ ਮੇਰੇ ਤਾਂ ਗਲ ਸਰੋਪਾ ਵੀ ਨਹੀਂ ਪਾਇਆ, ਦੋ ਮੀਟਰ ਦਾ ਕੱਪੜਾ ਵੀ ਨਹੀਂ ਪਾ ਸਕੇ ਵੀ ਤੇਰਾ ਮਾਣ ਕਰਦੇ ਹਾਂ, ਤੂੰ ਵਧੀਆ ਕੰਮ ਕੀਤਾ ਹੈ।
ਸਗੋਂ ਹੋਇਆ ਕਿ ਉਸ ਫਿਲਮ ਤੋਂ ਬਾਅਦ ਇੱਕ ਹਿੰਦੂ ਜੈਂਟਲਮੈਨ ਬਿਮਲ ਚੋਪੜਾ ਨੇ ਚਾਰ ਕਰੋੜ ਦੀ ਫਿਲਮ ਬਣਾਈ, ਚਾਰ ਕਰੋੜ ਰੁਪਈਆ ਲਾ ਕੇ। ਉਹ ਫਿਲਮ ਦਾ ਨਾਮ ਸਾਕਾ ਸਰਹੰਦ। ਉਸ ਫਿਲਮ 'ਚ ਵੀ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸਰਹੰਦ ਦੀ ਮਹੱਤਤਾ ਕੀ ਹੈ, ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਕਿਵੇਂ ਬਣਿਆ, ਇਹਦੀ ਮਹੱਤਤਾ ਕੀ ਹੈ। ਗੁਰਪ੍ਰੀਤ ਘੁੱਗੀ ਭਾਜੀ ਕਰੈਕਟਰ ਕਰਦੇ ਨੇ ਕਿ ਬੰਦਾ ਫੋਰਨ 'ਚ ਰਹਿੰਦਾ, ਉਹਦੇ ਘਰੇ ਹੈਰੀ ਪੋਟਰ ਦੀ ਫੋਟੋ ਲੱਗੀ ਹੋਈ ਹੈ, ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਸੀ ਤੇ ਉਹ ਬੰਦੇ ਨੇ ਸਾਹਿਬਜ਼ਾਦਿਆਂ ਦੀ ਫੋਟੋ ਲਾਤੀ ਤੇ ਉਹਦਾ ਬੇਟਾ ਕਹਿੰਦਾ ਵੀ ਇਹ ਕੌਣ ਨੇ? ਉਹ ਮਹਿਸੂਸ ਕਰਦਾ ਕਰੈਕਟਰ ਕਿ ਮੇਰੀ ਗਲਤੀ ਹੈ, ਮੈਂ ਬੱਚਿਆਂ ਨੂੰ ਦੱਸ ਨਹੀਂ ਸਕਿਆ। ਉਹਦੀ ਵਾਈਫ ਗੋਰੀ ਹੈ, ਉਹਨੂੰ ਕਹਿੰਦਾ ਵੀ ਆਪਾਂ ਦਸੰਬਰ ਦਾ ਮਹੀਨਾ ਹੈ, ਆਪਾਂ ਇੰਡੀਆ ਜਾਣਾ, ਬੱਚਿਆਂ ਨੂੰ ਇਹ ਦੱਸਣ ਲਈ ਕਿ ਦਸੰਬਰ ਦਾ ਮਹੀਨਾ ਲੋਕ ਉੱਥੇ ਕਿਵੇਂ ਮਨਾਉਂਦੇ ਨੇ, ਇਹ ਦੱਸਣ ਲਈ ਆਏ। ਭਾਜੀ ਇਹ ਫਿਲਮ ਸੀ, ਫਿਲਮ ਦੇ ਵਿੱਚ ਸਿਰਫ ਸਿਰਫ ਦੋ ਸੀਨ ਉਹ ਸੀਗੇ ਜਿਹੜੇ ਆਪਾਂ ਐਨੀਮੇਸ਼ਨ ਨਾਲ ਤਿਆਰ ਕੀਤੇ, ਜਿਹੜੇ ਸਾਹਿਬਜ਼ਾਦਿਆਂ ਦੇ ਸੀਨ ਸੀਗੇ ਕਿ ਆਪਾਂ ਦਿਖਾ ਨਹੀਂ ਸਕਦੇ। ਫਿਲਮ ਤੇ ਰੋਕ ਲੱਗ ਗਈ ਭਾਜੀ, ਪੋਸਟਰ ਪਾੜ ਤੇ। ਮੈਨੂੰ ਦੱਸੋ ਅਸੀਂ ਕਿਹੜੀ ਚੀਜ਼ ਦਾ ਪ੍ਰਚਾਰ ਕਰ ਰਹੇ ਹਾਂ, ਅਸੀਂ ਕਿਹਨੂੰ ਚੰਗਾ ਕਹਿ ਰਹੇ ਹਾਂ? ਸੋ ਇਸ ਕਰਕੇ ਫਿਲਮ ਵਾਲੇ ਵੀ ਉਦੋਂ ਚੰਗੀ ਚੀਜ਼ ਬਣਾਉਣਗੇ ਨਾ, ਉਦੋਂ ਚੰਗੀਆਂ ਚੀਜ਼ਾਂ ਲੈ ਕੇ ਆਉਣਗੇ, ਤੁਸੀਂ ਚੰਗੀ ਚੀਜ਼ ਨੂੰ ਐਪਰੀਸ਼ੀਏਟ ਕਰੋਗੇ। ਇੱਕ ਬੰਦਾ ਚੰਗਾ, ਆਪਾਂ ਸੋਹਲ ਸਾਹਿਬ ਦੀ ਗੱਲ ਕਰਦੇ ਹਾਂ, ਇਸ ਫਿਲਮ ਦੀ ਗੱਲ ਕਰਦੇ ਹਾਂ, ਇਹਨਾਂ ਨੇ ਫਿਲਮ ਬਣਾ ਪੈਸੇ ਲਾ ਕੇ ਫਿਲਮ ਬਣਾਈ ਨਾ, ਤੁਸੀਂ ਸਾਰੇ ਮੀਡੀਆ ਵਾਲੇ ਬੰਦੇ ਹੋ, ਪੈਸਾ ਲਾ ਕੇ ਫਿਲਮ ਬਣਦੀ ਹੈ। ਜੇ ਇਸ ਫਿਲਮ ਨੂੰ ਲੋਕ ਸੋਹਲ ਸਾਹਿਬ ਨੂੰ ਕਹਿਣਗੇ ਤੁਸੀਂ ਮਾੜੀ ਫਿਲਮ ਬਣਾਈ, ਬਕਵਾਸ ਫਿਲਮ ਬਣਾਈ, ਉਹ ਕਹਿਣਗੇ ਠੀਕ ਹੈ ਜੀ, ਜਿਹੜਾ ਮੈਂ ਅੱਗੇ ਕੰਮ ਕਰਦਾ ਮੈਂ ਉਹੀ ਕਰੀ ਜਾਂਦਾ ਫਿਰ। ਸੋ ਮੈਂ ਉਹ ਉਹ ਇਸ ਕਰਕੇ ਤੁਹਾਨੂੰ ਗੱਲ ਕਹੀ ਸੀ, ਐਪਰੀਸ਼ੀਏਟ ਕਰਨਾ ਜ਼ਰੂਰੀ ਹੈ। ਇਸ ਕਰਕੇ ਐਪਰੀਸ਼ੀਏਟ ਹੋਣਾ ਜ਼ਰੂਰੀ ਹੈ ਕਿ ਜਿਨ੍ਹਾਂ ਲੋਕਾਂ ਨੇ ਚੰਗਾ ਕੰਮ ਕੀਤਾ। ਮੈਂ ਕਹਿੰਦਾ ਵੀ ਅਸੀਂ ਇੱਕ ਕੰਮ ਕਰ ਸਕਦੇ ਹਾਂ, ਜੇ ਕਿਸੇ ਬੰਦੇ ਨੇ ਚੰਗੀ ਫਿਲਮ ਬਣਾਈ ਹੈ, ਆਪਾਂ ਸਾਡੇ ਤੇ ਇਲਜ਼ਾਮ ਲੱਗਦਾ ਵੀ ਇਹਨਾਂ ਨੇ ਹਥਿਆਰ ਪ੍ਰਮੋਟ ਕਰਤੇ, ਆਹ ਪ੍ਰਮੋਟ ਕਰਤਾ, ਉਹ ਪ੍ਰਮੋਟ ਕਰਤਾ। ਸਾਰੇ ਬੰਦੇ ਤਾਂ ਨਹੀਂ ਕਰਦੇ। ਜਿਹੜੇ ਬੰਦੇ ਨੇ ਚੰਗਾ ਪ੍ਰੋਜੈਕਟ ਬਣਾਇਆ, ਉਹ ਬੰਦੇ ਨੂੰ ਤੁਸੀਂ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਛੱਬੀ ਜਨਵਰੀ, ਪੰਦਰਾਂ ਅਗਸਤ, ਕੋਈ ਵੀ ਹੁੰਦਾ, ਉੱਥੇ ਲਿਆ ਖੜਾ ਕਰ ਦਿਓ ਵੀ ਆਹ ਟੀਮ ਹੈ ਜੀ, ਇਹਨਾਂ ਨੇ ਆਹ ਚੰਗਾ ਕੰਮ ਕੀਤਾ ਸੀ। ਮਾੜੀਆਂ ਚੀਜ਼ਾਂ ਬਣਨੀਆਂ ਆਪਣੇ ਆਪ ਬੰਦ ਹੋ ਜਾਣਗੀਆਂ। ਚੰਗੀ ਚੀਜ਼ ਨੂੰ ਐਪਰੀਸ਼ੀਏਟ ਕਰੋ। ਆਪਾਂ ਐਪਰੀਸ਼ੀਏਟ ਮਾੜੀ ਚੀਜ਼ ਨੂੰ ਕਰਦੇ ਹਾਂ, ਮਸਲਾ ਇਸ ਗੱਲ ਦਾ ਹੈ। ਭਾਜੀ ਐਨੀਮਲ ਐਨੀਮਲ ਫਿਲਮ ਬਣੀ, ਸਭ ਨੇ ਦੇਖੀ ਹੈ ਜੀ। ਅੱਛਾ, ਬਾਅਦ 'ਚ ਇਹ ਵੀ ਕਿਹਾ ਨਹੀਂ ਵੀ ਕੁਛ ਨਹੀਂ ਗਾ ਸੀ, ਬਹੁਤ ਬੰਦੇ ਪੰਜ ਹਜ਼ਾਰ ਬੰਦਾ ਮਾਰਤਾ, ਕੁਛ ਨਹੀਂ ਬਣਿਆ ਬਈ, ਬਹੁਤ ਇਹ 'ਚ ਵਾਇਲੈਂਸ ਸੀਗਾ, ਆਹ ਸੀਗਾ। ਭਾਈ ਦੇਖੀ ਸਭ ਨੇ ਹੈ, ਕਿੰਨੇ ਕਰੋੜ ਦਾ ਬਿਜ਼ਨਸ ਹੈ ਜੀ। ਇਹ ਮਸਲਾ ਹੈ। ਅਸੀਂ ਸਾਊਥ ਜਾ ਕੇ ਵੀ, ਜਿਵੇਂ ਔਜਲਾ ਸਾਹਿਬ ਨੇ ਕਿਹਾ, ਸੰਸਥਾ ਕਰਕੇ, ਕਿਉਂਕਿ ਅਸੀਂ ਦਿਲੀ ਦਿਲੀ ਜੁੜੇ ਹੋਏ ਹਾਂ, ਸਾਨੂੰ ਲੱਗਦਾ ਸਾਡੀ ਫੈਮਿਲੀ ਆ ਹੈ ਜਿਹੜੀ ਸਾਡੇ ਸਾਹਮਣੇ ਬੈਠੀ ਹੈ, ਆਹ ਫੈਮਿਲੀ ਹੈ ਸਾਡੀ। ਮੈਂ ਆਪਣੀ ਭੂਆ ਕੋਲ ਬਹੁਤ ਘੱਟ ਜਾਂਦਾ, ਮੌਕਾ ਨਹੀਂ ਮਿਲਦਾ, ਟਾਈਮ ਨਹੀਂ ਹੈ। ਮਾਮੇ ਕੋਲ ਬਹੁਤ ਘੱਟ ਜਾਂਦਾ, ਪਰ ਤੁਹਾਨੂੰ ਆਏ ਹਫਤੇ ਮਿਲਦਾ ਮੈਂ, ਇਹਨਾਂ ਲੋਕਾਂ ਨੂੰ ਮਿਲਦਾ, ਕਦੇ ਡਬਿੰਗ ਕਰਦਾ, ਕਦੇ ਇੰਟਰਵਿਊ ਕਰਦਾ, ਕਦੇ ਕੁਛ ਕਰਦਾ। ਮੇਰੀ ਫੈਮਿਲੀ ਇਹ ਹੈ। ਸਾਨੂੰ ਸਾਡੀ ਫੈਮਿਲੀ ਐਪਰੀਸ਼ੀਏਟ ਨਹੀਂ ਕਰ ਰਹੀ, ਕੀ ਕਰੀਏ ਦੱਸੋ ਅਸੀਂ? ਇਸ ਕਰਕੇ ਫਿਰ ਬੰਦਿਆਂ ਨੇ ਕਿਹਾ ਕਿ ਹੋਰ ਬਿਜ਼ਨਸ ਕਰ ਲਓ। ਬਹੁਤ ਸਾਰੇ ਲੋਕ ਡੈਡੀਕੇਸ਼ਨ ਨਾਲ ਅੱਜ ਵੀ ਲੱਗੇ ਹੋਏ ਨੇ, ਜਿਨ੍ਹਾਂ ਲੋਕਾਂ ਕੋਲ ਦੂਜਾ ਸੰਕਲਪ ਨਹੀਂ ਹੈ, ਜਿਨ੍ਹਾਂ ਕੋਲ ਰੋਜ਼ੀ ਰੋਟੀ ਦਾ ਦੂਜਾ ਸਾਧਨ ਨਹੀਂ ਹੈ, ਉਹ ਕਹਿੰਦੇ ਇਸੇ ਲਾਈਨ 'ਚ ਆਏ ਆ। ਤੁਹਾਡੀ ਲਾਈਨ 'ਚ ਬੰਦੇ ਨੇ ਉਹ, ਪੱਤਰਕਾਰ ਵੀ ਉਹ ਨੇ ਜਿਨ੍ਹਾਂ ਕੋਲ ਰੋਜ਼ੀ ਰੋਟੀ ਦਾ ਸਾਧਨ ਕੋਈ ਹੋਰ ਨਹੀਂ, ਇੱਕੋ ਸਾਧਨ ਆਹੀ ਹੈ। ਇਸੇ ਤਰ੍ਹਾਂ ਬਹੁਤ ਸਾਰੇ ਇੱਧਰ ਕਲਾਕਾਰ ਵੀ ਨੇ, ਫਿਲਮ ਮੇਕਰ ਵੀ ਨੇ, ਜਿਨ੍ਹਾਂ ਕੋਲ ਦੂਜਾ ਕੰਮ ਹੀ ਨਹੀਂ ਕੋਈ।
ਉਹ ਕਹਿੰਦੇ ਜੀ ਆਹੀ ਕੰਮ ਹੈ, ਇਸ 'ਚ ਰੋਟੀ ਰੋਟੀ ਖਾਣੀ ਹੈ, ਸੁੱਕੀ ਖਾ ਲਈਏ, ਗਿੱਲੀ ਖਾ ਲਈਏ, ਚਾਰ ਸਬਜ਼ੀਆਂ ਨਾਲ ਖਾ ਲਈਏ, ਚਟਨੀ ਨਾਲ ਖਾ ਲਈਏ, ਪਰ ਇੱਥੋਂ ਕਮਾ ਕੇ ਖਾਂਦੇ ਹਾਂ। ਇਸ ਕਰਕੇ ਬੰਦਾ ਉਹੀ ਇਸ ਲਾਈਨ ਨੂੰ ਸਮਝ ਸਕਦਾ ਜਿਹਦੇ ਕੋਲੇ ਦੂਜਾ ਰਸਤਾ ਕੋਈ ਨਹੀਂ, ਜਿਹਨੂੰ ਪਤਾ ਮੈਂ ਇਸੇ ਲਾਈਨ 'ਚ ਰੋਟੀ ਕਮਾਉਣੀ, ਇੱਥੇ ਹੀ ਖਾਣੀ ਹੈ ਤੇ ਮੈਂ ਇਹਦਾ ਖੈਰ ਖੁਆਹ ਹੈ, ਇਹ ਇੰਡਸਟਰੀ ਵਧਣੀ ਚਾਹੀਦੀ ਹੈ। ਸੋ ਮੈਨੂੰ ਇਹ ਮਸਲਾ ਲੱਗਦਾ, ਤੁਹਾਡੀ ਗੱਲ, ਤੁਹਾਡਾ ਸਵਾਲ ਵਾਜਬ ਹੈ, ਪਰ ਇਹ ਮਸਲਾ ਲੱਗਦਾ। ਇਸੇ ਕਰਕੇ ਅਸੀਂ ਕਹਿੰਦੇ ਹਾਂ, ਜਿੰਨੇ ਕੁ ਆਪਾਂ ਬਚੇ ਹਾਂ, ਜਿੰਨੇ ਕੁ ਲੋਕ ਆਪਾਂ ਹੈਗੇ ਆ, ਉਨੇ ਕੁ ਇੱਕ ਦੂਜੇ ਨੂੰ ਐਪਰੀਸ਼ੀਏਟ ਕਰੀਏ। ਸਾਨੂੰ ਵੀ ਪਤਾ ਹੈ ਕਿਹੜਾ ਪੱਤਰਕਾਰ ਡੈਡੀਕੇਸ਼ਨ ਨਾਲ ਕੰਮ ਕਰਦਾ, ਉਹ ਸਾਡਾ ਹੀ ਫਰਜ਼ ਬਣਦਾ ਜਦੋਂ ਸਾਨੂੰ ਫੋਨ ਕਰਦਾ ਵੀ ਭਾਜੀ ਇੱਕ ਤੁਹਾਡਾ ਬਾਈਟ ਚਾਹੀਦੀ ਸੀ, ਤੁਹਾਡੇ ਇੰਟਰਵਿਊ, ਅਸੀਂ ਕਿਹਾ ਭਾਜੀ ਆ ਗਏ, ਲਓ ਜੀ, ਸਾਨੂੰ ਵੀ ਆਉਣਾ ਚਾਹੀਦਾ। ਇਹ ਮੈਂ ਮੈਂ ਆਪਣੇ ਆਪ ਨੂੰ ਮਾਫ ਨਹੀਂ ਕਰਦਾ, ਨੁਕਸ ਸਾਡੇ 'ਚ ਵੀ ਨੇ, ਪਰ ਗੱਲ ਉਹੀ ਹੈ ਕਿ ਚੰਗੀਆਂ ਚੀਜ਼ਾਂ ਐਪਰੀਸ਼ੀਏਟ ਕਦ ਹੋਈਆਂ? ਤੁਸੀਂ ਐਪਰੀਸ਼ੀਏਟ ਚੰਗੀਆਂ ਚੀਜ਼ਾਂ ਕਰੋ ਬਾਈ, ਫੇਰ ਗੱਲ ਬਣਦੀ ਹੈ।